ਰੁਪਈਆ ਖਾ ਗਏ ਮੇਰੇ ਟੀਵੀ ਟੋਕਰਾ ਵਾਲਿਆਂ ਨੇ।
ਕਿੰਨਾ ਨੇ? Tokra T V ਵਾਲਿਆਂ ਨੇ?
ਹਾਂ।
ਇੰਦਰਜੀਤ ਉਹਨਾਂ ਨੇ ਕੁਛ ਨਹੀਂ ਦਿੱਤਾ?
ਨਾ ਨਾ।
ਚਲੋ ਕੋਈ ਗੱਲ ਨਹੀਂ, ਅਗਲੀ ਵਾਰ ਜਦੋਂ ਆਉਣਗੇ ਤਾਂ ਕਹਿ ਦਿਓ ਹਨਾ ਬਈ ਯਾਰ ਉਹਨਾਂ ਨੂੰ।
ਗਲਤ ਗੱਲ ਆ ਫਿਰ ਉਹਨਾਂ ਲਈ।
ਆਖੀ ਦਾ ਬਈ ਸ਼ਰੇਆਮ ਤੇ ਆਹ ਮੈਡਮ ਨੂੰ ਵੀ ਚੰਡੀਗੜ੍ਹ ਵਾਲੀ ਨੂੰ ਮੈਂ ਕਹਿਣ ਦਿਆ ਦਾ ਉਹ ਵੀ ਨਹੀਂ ਕੋਈ ਖਰਚਾ ਵਰਚਾ ਦੇ ਕੇ ਗਈ, ਇੰਟਰਵਿਊ ਲੈ ਕੇ ਤੇ ਚੱਲ ਜਾਂਦੇ ਸਾਰੇ।
ਯਾਰ ਬਾਈ, ਜਿੰਨੇ ਸੋਨੂੰ ਦੀ ਇੰਟਰਵਿਊ ਲੈਣੀ ਜਾਣ, ਖਰਚਾ ਪਾਣੀ ਦਿਆ ਕਰੋ। ਉਹ ਕਿਹੜਾ ਯਾਰ ਤੁਹਾਡੇ ਵਾਂਗੂ ਆ, ਮਾੜਾ ਬੰਦਾ ਉਹ।
ਮੁੱਛਾਂ ਦੇ ਉਹ।
ਸਤਿ ਸ਼੍ਰੀ ਅਕਾਲ ਜੀ। ਜਿਵੇਂ ਕਿ ਤੁਸੀਂ ਜਾਣਦੇ ਹੀ ਹੋਵੋਗੇ ਕਿ ਸੋਨੂੰ ਸਿਤੋ ਵਾਲੇ ਦੀਆਂ ਵੀਡੀਓਜ਼ ਲਗਾਤਾਰ ਸੋਸ਼ਲ ਮੀਡੀਆ ਤੇ ਵਾਇਰਲ ਹੁੰਦੀਆਂ ਰਹਿੰਦੀਆਂ ਨੇ, ਜਿਸ ਤੋਂ ਬਾਅਦ ਸੋਨੂੰ ਸਿਤੋ ਵਾਲੇ ਦੇ ਬਹੁਤ ਸਾਰੇ ਚੈਨਲਾਂ ਦੁਆਰਾ ਇੰਟਰਵਿਊ ਵੀ ਲਈ ਗਈ। ਦੱਸ ਦਈਏ ਕਿ ਸੋਨੂੰ ਸਿਤੋ ਵਾਲੇ ਨੇ ਹੁਣ ਇੱਕ ਵੀਡੀਓ ਰਾਹੀਂ ਉਹਨਾਂ ਇੰਟਰਵਿਊ ਲੈਣ ਵਾਲਿਆਂ ਨੂੰ ਸੰਦੇਸ਼ ਦਿੱਤਾ ਹੈ। ਸੋਨੂੰ ਸੀਤੋ ਨੇ ਵੀਡੀਓ ਵਿੱਚ ਕਿਹਾ ਕਿ ਕੁਝ ਚੈਨਲ ਮੇਰਾ ਇੰਟਰਵਿਊ ਲੈ ਲੈਂਦੇ ਨੇ, ਫਿਰ ਕੁਝ ਖਰਚਾ ਵੀ ਨਹੀਂ ਦਿੰਦੇ, ਜਿਵੇਂ Tokra T V ਵਾਲੇ ਜਾਂ ਚੰਡੀਗੜ੍ਹ ਵਾਲੀ ਮੈਡਮ। ਦੱਸ ਦਈਏ ਕਿ ਸੋਨੂੰ ਸੀਤੋ ਦੀ ਇਸ ਵੀਡੀਓ ਤੇ ਕਮੈਂਟ ਸੈਕਸ਼ਨ ਵਿੱਚ Tokra T V ਵਾਲੇ ਵੀਰ ਨੇ ਜਵਾਬ ਦਿੱਤਾ ਕਿ ਅਸੀਂ ਜਦੋਂ ਵੀ ਇੰਟਰਵਿਊ ਲਿਆ, ਹਰ ਵਾਰ ਘਰ ਸੋਨੂੰ ਦੀ ਮਾਤਾ ਨੂੰ ਪੈਸੇ ਦੇ ਕੇ ਆਏ ਹਾਂ, ਵਿਊ ਲੈਣ ਲਈ ਬਦਨਾਮ ਨਾ ਕਰੋ। ਅੱਗੋਂ ਫਿਰ ਚੰਡੀਗੜ੍ਹ ਵਾਲੀ ਮੈਡਮ ਨੇ ਵੀ ਕਮੈਂਟ ਕੀਤਾ ਕਿ ਅਸੀਂ ਵੀ ਪੈਸੇ ਦਏ ਆ, ਇਹ ਸਭ ਝੂਠ ਬੋਲਦੇ ਨੇ। ਅੱਗੇ ਇੱਕ ਹੋਰ ਵੀਰ ਮਜ਼ਾਕ ਕਰਦਾ ਹੋਇਆ ਲਿਖਦਾ ਹੈ ਕਿ ਸੋਨੂੰ ਕਾਰਵਾਈ ਪਾ ਦੇ Tokra T V ਚੈਨਲ ਵਾਲਿਆਂ ਤੇ। ਦੱਸ ਦਈਏ ਕਿ ਅੱਗੇ ਇੱਕ ਵੀਰ Tokra T V ਵਾਲਿਆਂ ਦੇ ਕਮੈਂਟ ਤੇ ਰਿਪਲਾਈ ਕਰਦਾ ਹੋਇਆ ਲਿਖਦਾ ਹੈ ਕਿ ਬਾਈ ਸਾਨੂੰ ਪਤਾ ਹੈ ਤੁਸੀਂ ਪੈਸੇ ਦਿੱਤੇ ਹੋਣੇ, ਪਰ ਇਹ ਲੋਕਾਂ ਦੇ ਪੰਪਾਂ 'ਚ ਆ ਕੇ ਕੁਝ ਵੀ ਬੋਲ ਜਾਂਦਾ ਹੈ, ਤੁਸੀਂ ਟੈਨਸ਼ਨ ਨਾ ਲਓ। ਸੋਨੂੰ ਸਿਤੋ ਵਾਲੇ ਨੇ ਕਿਵੇਂ ਵੀਡੀਓ ਵਿੱਚ Tokra T V ਵਾਲਿਆਂ ਨੂੰ ਤੇ ਹੋਰ ਚੈਨਲਾਂ ਨੂੰ ਟਾਰਗੇਟ ਕੀਤਾ, ਆਓ ਤੁਹਾਡੇ ਨਾਲ ਕਰਦੇ ਹਾਂ ਵੀਡੀਓ ਰਾਹੀਂ ਸਾਂਝਾ।
ਰੁਪਈਆ ਖਾ ਗਏ ਮੇਰੇ ਟੀਵੀ ਟੋਕਰਾ ਵਾਲਿਆਂ ਨੇ।
ਕਿੰਨਾ ਨੇ? Tokra T V ਵਾਲਿਆਂ ਨੇ?
ਹਾਂ।
ਇੰਦਰਜੀਤ ਉਹਨਾਂ ਨੇ ਕੁਛ ਨਹੀਂ ਦਿੱਤਾ?
ਨਾ ਨਾ।
ਚਲੋ ਕੋਈ ਗੱਲ ਨਹੀਂ, ਅਗਲੀ ਵਾਰ ਜਦੋਂ ਆਉਣਗੇ ਤਾਂ ਕਹਿ ਦਿਓ ਹਨਾ ਬਈ ਯਾਰ ਉਹਨਾਂ ਨੂੰ।
ਗਲਤ ਗੱਲ ਆ ਫਿਰ ਉਹਨਾਂ ਲਈ।
ਆਖੀ ਦਾ ਬਈ ਸ਼ਰੇਆਮ ਤੇ ਆਹ ਮੈਡਮ ਨੂੰ ਵੀ ਚੰਡੀਗੜ੍ਹ ਵਾਲੀ ਨੂੰ ਮੈਂ ਕਹਿਣ ਦਿਆ ਦਾ ਉਹ ਵੀ ਨਹੀਂ ਕੋਈ ਖਰਚਾ ਵਰਚਾ ਦੇ ਕੇ ਗਈ, ਇੰਟਰਵਿਊ ਲੈ ਕੇ ਤੇ ਚੱਲ ਜਾਂਦੇ ਸਾਰੇ।
ਯਾਰ ਬਾਈ, ਜਿੰਨੇ ਸੋਨੂੰ ਦੀ ਇੰਟਰਵਿਊ ਲੈਣੀ ਜਾਣ, ਖਰਚਾ ਪਾਣੀ ਦਿਆ ਕਰੋ। ਉਹ ਕਿਹੜਾ ਯਾਰ ਤੁਹਾਡੇ ਵਾਂਗੂ ਆ, ਮਾੜਾ ਬੰਦਾ ਉਹ।
ਮੁੱਛਾਂ ਦੇ ਉਹ।